नया पिंड झावर के पास मिट्टी से भरी तेज रफ्तार से ट्रैक्टर ट्राली ने मोटरसाइकिल को टक्कर मार दी। हादसे में मोटरसाइकिल सवार दो चचेरे भाइयों की मौत हो गई, जबकि एक व्यक्ति जख्मी हो गया। उसे इलाज के लिए सिविल अस्पताल में भर्ती कराया गया। उधर थाना तिब्बर की पुलिस ने दो आरोपियों के खिलाफ मामला दर्ज किया है। वहीं आरोपियों की गिरफ्तारी की मांग को लेकर बच्चों के परिवार वालों ने रोष प्रदर्शन किया।
ਏਦਾਂ ਨਾ ਕਰੋ, ਖਰਾਬ ਨਾ ਕਰੋ ਸਾਰੇ ਜਾਣੇ।
ਮੈਡਮ, ਇੱਕ ਮਿੰਟ, ਇੱਕ ਤੇ ਪੋਸਟਮਾਰਟਮ ਕਰਾਓ।
ਆਓ ਭਾਜੀ, ਆਓ।
ਜੇ ਇੱਧਰ ਉੱਠੋਗੇ ਤਾਂ ਫੇਰ ਹੀ ਆ।
ਕਾਰਵਾਈ ਚੱਲਦੀ ਪਈ ਆ।
ਦੂਜੇ ਨੰਬਰ ਤੇ ਨਾ ਇਹਨਾਂ ਪਰਿਵਾਰ ਦਾ ਇਹ
ਕੋਆਪਰੇਟ ਕਰੋ, ਅਸੀਂ ਬੰਦਾ ਫੜ ਲਾਂਗੇ। ਟਰੈਕਟਰ ਟਰਾਲੀ ਜਿਹੜੀ ਉੱਥੇ ਲੱਗੀ, ਸਾਰਾ ਕੁਝ ਹੀ ਹੈਗਾ। ਆਓ ਸਾਈਡ ਤੇ, ਆਓ ਸਾਈਡ ਤੇ, ਆਓ, ਆਓ ਕਾਪੀ ਲਾਓ ਤਾਂ ਕਾਪੀ ਦੇ
ਕਾਪੀ ਦਿਓ, ਫੋਟੋ ਕਾਪੀ, ਫੋਟੋ ਕਾਪੀ। ਆਓ ਆ ਲਓ ਵੀ ਕੱਲ ਨੂੰ
ਕਾਪੀ ਲੈ ਲਓ ਸਾਡੇ ਕੋਲ।
ਆਓ, ਫੋਟੋ ਕਾਪੀ ਲੈਂਦੇ।
ਕਾਪੀ ਲੈ ਲਓ।
ਨਾਰੇ ਨੂੰ ਵਾਲਾ ਨਵਾਂ ਪਿੰਡ ਚੋਰ। ਆਪਣੇ ਪਿਓ ਨੂੰ ਕਹਿੰਦਾ, ਡੈਡਾ ਰੰਗ ਲੈਣ ਜਾਣਾ, ਪੇਪਰ ਆ ਸਵੇਰੇ ਅੱਡ ਡਰਾਇੰਗ ਦਾ ਤੇ ਸਾਡਾ ਰੰਗ ਖਤਮ ਹੈ। ਮੈਂ ਕਿਹਾ ਇਹਦੇ ਪਿਓ ਨੂੰ ਕਿਹਾ, ਮੈਂ ਰੰਗ ਦੇ ਹੈਗੇ ਨਾ ਪੁਰਾਣੇ ਪਏ ਦੇ, ਤੇ ਮੈਂ ਕਿਹਾ ਚੱਲ ਆਪੂ ਉਹੀ ਲੈ ਜਾਂਦੇ ਆ। ਕਹਿੰਦਾ ਨਾ, ਮੈਂ ਨੀ ਪੁਰਾਣੇ ਰੰਗ ਖੜਨੇ, ਇੰਨੇ ਰੰਗ ਪਏ ਦੇ ਪੁਰਾਣੇ ਇਹਦੇ ਰੱਖੇ ਤੇ ਮੈਂ ਡੱਬੇ 'ਚ ਪਾ ਪਾ ਕੇ ਸਾਂਭ ਸਾਂਭ ਕੇ ਕਾਪੀਆਂ ਰੱਖੀ ਦੀਆਂ ਸਾਂਭ ਸਾਂਭ ਕੇ ਇਹਦੀਆਂ ਪੁਰਾਣੀਆਂ, ਮੈਂ ਬਾਹਰ ਸੁੱਟਦੀ ਨਹੀਂ ਇਹਦੀਆਂ ਕਾਪੀਆਂ ਵੀ, ਸਾਡੀ ਮੇਰੀ ਭਰੀ ਪਈ ਇਹਦੀ ਕਾਪੀ- ਕਾਪੀਆਂ ਦੀ ਇਹਦੀਆਂ। ਮੈਂ ਕਹਿੰਦਾ ਨਹੀਂ, ਮੈਂ ਨਹੀਂ ਪੁਰਾਣੇ ਰੰਗ ਲੈਣੇ, ਮੈਂ ਨਵੇਂ ਰੰਗ ਲੈਣੇ ਆ। ਤੇ ਪਿਓ ਨੇ ਇੱਕ ਵਾਰੀ ਕਿਹਾ ਕਿ ਮੈਂ ਨਹੀਂ ਜਾਣਾ, ਤੇ ਕਹਿੰਦਾ ਨਹੀਂ ਡਾਡਾ ਚੱਲ, ਹਰਪ੍ਰੀਤ ਕਹਿੰਦਾ ਡਾਡਾ ਚੱਲ ਸਾਡੇ ਨਾਲ ਚੱਲ, ਕੋਈ ਗੱਲ ਨਹੀਂ ਚੱਲ। ਤੇ ਮੈਂ ਮੈਂ ਹਾਸੇ ਨਾਲ ਕਹਿ ਬੈਠੀ, ਮੈਂ ਚੱਲ ਜਾ, ਮੈਂ ਨਿਆਣੇ ਜਿੱਦ ਕਰੇ ਕਿੱਦੇ, ਮੈਂ ਚੱਲ ਜਾ ਨਾਲ ਇਹਦੇ। ਹਲੇ ਪਿਓ ਨੇ ਪਾਣੀ ਪੀਣਾ ਹੀ, ਉਹਨੇ ਪਾਣੀ ਵੀ ਨਹੀਂ ਪੀਤਾ ਵਿਚਾਰੇ ਨੇ। ਕਹਿੰਦਾ ਮੈਨੂੰ ਭੁੱਖ ਲੱਗੀ, ਰੋਟੀ ਬਣਾਈ ਦੇ। ਮੈਂ ਰੋਟੀ ਬਣਾਈ ਦੀ ਆ। ਮੈਂ ਮੈਂ ਕਿਹਾ ਕੜੀ ਚੌਲ ਬਣ ਗਏ ਤੇ ਫੁਲਕੇ ਪਕਾਣੇ, ਮੈਂ ਕਿਹਾ ਲੈ ਕੇ ਆ। ਤੇ ਇੱਕ ਮਨਪ੍ਰੀਤ ਗਿਆਰਾਂ ਸਾਲ ਦਾ ਤੇ ਇੱਕ ਹਰਪ੍ਰੀਤ ਦਸ ਸਾਲ ਦਾ। ਐ ਸਕੈਚ ਹੀ ਲੈਣ ਗਏ ਭਰਾ, ਸਕੈਚ ਵਾਸਤੇ ਗਏ। ਪਿਓ ਨੂੰ ਕਹਿੰਦੇ ਸਕੈਚ ਲੈਣੇ ਆ, ਸਕੈਚ ਹੀ ਲੈਣ ਗਏ। ਅੱਗੋਂ ਟਰੈਲੀ ਆ ਗਈ, ਟਰੈਲੀ ਨੂੰ ਫੰਡ ਮਾਰ ਕੇ ਮਾਰਤੇ। ਇੱਕ ਨਾ ਹਰਪ੍ਰੀਤ, ਇੱਕ ਨਾ ਮਨਪ੍ਰੀਤ ਸਿੰਘ, ਇੱਕ ਦੀ ਗਿਆਰਾਂ, ਇੱਕ ਦੀ ਬਾਰਾਂ, ਦਸ। ਉਹ ਤੇ ਭਰਾ ਕੱਲ ਦਾ ਨੀ ਉਹ ਬੋਲਿਆ ਵੇ, ਉਹ ਤੇ ਕੱਲ ਦਾ ਨੀ ਉਹ ਬੋਲਿਆ। ਅਸੀਂ ਉੱਥੇ ਟੀਕੇ ਟੂਕੇ ਲਾਏ, ਉਹਨੇ ਤਾਂ ਵੀ ਨੀ ਹੋਸ਼ ਕੀਤੀ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਉਹ ਜੇਲ੍ਹ ਚਾਹੀਦੀ ਬਸ, ਸਾਨੂੰ ਉਹਦੀ ਉਹਨੂੰ ਜੇਲ੍ਹ ਹੋ ਜੇ ਬਸ, ਅਸੀਂ ਉਹ ਨਹੀਂ ਜਾਂਦੇ ਵੇ। ਅਸੀਂ ਕਹਿੰਦੇ ਉਹਨੂੰ ਜੇਲ੍ਹ ਹੋ ਜੇ, ਉਹਦੀ ਮਾਂ ਵੀ ਤੜਫੇ ਏਦਾਂ।
ਇੱਧਰ ਉਹਦੀ ਮਾਂ ਵੀ।
ਸਤਾਰਾਂ ਨੰਬਰ ਐਫ I R ਦਰਜ ਰਜਿਸਟਰ ਕਰ ਲਈ ਗਈ ਆ ਤੇ ਜਲਦੀ।
ਕਿੰਨੇ ਕਿੰਨੇ ਲੋਕਾਂ ਦੇ ਮਾਮਲਾ ਦਰਜ ਆ?
ਜਿਹੜਾ ਜਿਹਦਾ ਟਰੈਕਟਰ ਟਰਾਲੀ ਸੀ, ਓਨਰ ਤੇ ਮੈਂ ਕਰ ਲਿਆ ਗਿਆ। ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ, ਟਰੈਕਟਰ ਟਰਾਲੀ ਸਾਡੇ ਕੋਲ ਆ। ਉਹਨਾਂ ਨੂੰ ਇਹ ਗੱਲ ਸੀ ਕਿ ਸ਼ਾਇਦ ਐਫ I R register ਨਹੀਂ ਹੋਈ, ਉਹਨਾਂ ਨੂੰ ਕਾਪੀ ਵਿਖਾ ਦਿੱਤੀ ਗਈ ਆ। ਆਲਰੇਡੀ ਕਾਰਵਾਈ ਅੱਗੇ ਚੱਲਦੀ ਪਈ ਹੈ ਪ੍ਰੋਸੀਡਿੰਗ ਚ। ਇੱਕ ਤੇ ਹੋਇਆ ਵਾ ਜਿਹੜਾ ਓਨਰ ਆ ਟਰੈਕਟਰ ਟਰਾਲੀ ਦਾ।
ਕਿੰਨਾ ਐਫ I R number?
ਸਤਾਰਾਂ ਨੰਬਰ। ਬਿਲਕੁਲ ਜੀ, ਰੋਡ ਚੱਲ ਪਿਆ।